ਪ੍ਰਧਾਨ, ਵੱਖ-ਵੱਖ ਵਿੰਗਾਂ ਦੇ ਆਗੂ, ਸਾਡੇ ਸ਼ਹਿਰ ਦੀ ਆਮ ਆਦਮੀ ਪਾਰਟੀ ਦੀ ਟੀਮ, ਮੇਰੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਬੱਬੂ ਘੁੰਮਣ ਜੀ ਤੇ ਬਾਕੀ ਸਾਰੇ ਹੀ ਜਿਹੜੇ ਸੀਨੀਅਰ ਆਗੂ ਇੱਥੇ ਬਿਰਾਜਮਾਨ ਨੇ, ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰਣਾਮ, ਸਾਰਿਆਂ ਨੂੰ ਨਮਸਕਾਰ। ਅੱਜ ਜਿਸ ਕੰਮ ਵਾਸਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ, ਤੁਸੀਂ ਸਾਰਿਆਂ ਨੇ ਸਾਰੇ ਹੀ ਬੁਲਾਰਿਆਂ ਦੇ ਜਿਹੜੀ ਹੈ ਉਹਨੂੰ ਸੁਣਿਆ ਹੋਊਗਾ। ਅੱਜ ਇੱਥੇ ਮੁੱਖ ਤੌਰ ਤੇ ਤਕਰੀਬਨ 92 ਪੰਚਾਇਤਾਂ ਨੂੰ ਬੁਲਾਇਆ ਗਿਆ ਹੈ ਔਰ 92 ਪੰਚਾਇਤਾਂ ਨੂੰ ਤਕਰੀਬਨ 3 ਕਰੋੜ 44 ਲੱਖ ਰੁਪਈਆ ਜਿਹੜੀ ਰਾਸ਼ੀ ਹੈ ਉਹ ਅੱਜ ਵੰਡੀ ਜਾਣੀ ਹੈ। ਜਿੱਥੇ ਮੈਂ ਜਿਨ੍ਹਾਂ ਪੰਚਾਇਤਾਂ ਨੂੰ ਅੱਜ ਗ੍ਰਾਂਟ ਦਿੱਤੀ ਜਾਣੀ ਹੈ, ਉਹਨਾਂ ਸਾਰੀਆਂ ਪੰਚਾਇਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਕੁਝ ਪੰਚਾਇਤਾਂ ਨੂੰ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਗ੍ਰਾਂਟ ਦਿੱਤੀ ਸੀਗੀ, ਕੁਝ ਪੰਚਾਇਤਾਂ ਦੇ ਵਿੱਚੋਂ ਜਿਹੜੀ ਗ੍ਰਾਂਟ ਹੈ ਉਹ ਰਹਿ ਗਈ ਹੈ। ਸਾਡੇ ਕੋਲ ਅਜੇ ਹੋਰ ਤਕਰੀਬਨ 3 ਕਰੋੜ ਰੁਪਈਆ ਹੋਰ ਸਾਡਾ ਜਿਹੜਾ ਅਗਲੀ ਕਿਸ਼ਤ ਆਉਣ ਵਾਲੀ ਰਹਿ ਗਈ ਹੈ, ਉਹ ਵੀ ਦਸੰਬਰ ਦੇ ਐਂਡ 'ਚ ਜਾਂ ਜਨਵਰੀ ਦੇ ਸਟਾਰਟਿੰਗ ਦੇ ਵਿੱਚ ਉਹ ਕਿਸ਼ਤ ਵੀ ਆ ਜਾਣੀ ਹੈ। ਜਿਹੜੀਆਂ ਪੰਚਾਇਤਾਂ ਰਹਿ ਗਈਆਂ ਨੇ ਜਾਂ ਇਹਨਾਂ ਪੰਚਾਇਤਾਂ ਦੇ ਵਿੱਚ ਕੁਝ ਪੰਚਾਇਤਾਂ ਨੂੰ ਘੱਟ ਪੈਸੇ ਮਿਲੇ ਆ, ਉਹਨਾਂ ਪੰਚਾਇਤਾਂ ਨੂੰ ਹੋਰ ਪੈਸੇ ਆ ਜਿਹੜੇ ਫੰਡ ਆ ਉਹ ਵੀ ਆਪਾਂ ਆਉਂਦੇ ਸਮੇਂ ਦੇ ਦੌਰਾਨ ਦੇ ਦੇਣੇ ਆ।
ਮੈਂ ਲਾਈਵ ਹੀ ਕਰਦਾ ਪਿਆ ਸੀਗਾ। ਉਹ ਤਾਂ ਕਰੋ, ਬੈਗ ਚੈੱਕ ਕਰੋ ਫਿਰ।
ਔਰ ਜਿਨ੍ਹਾਂ ਪੰਚਾਇਤਾਂ ਨੂੰ ਅੱਜ ਗ੍ਰਾਂਟ ਮਿਲਣੀ ਹੈ, ਉਹਨਾਂ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਜਿਹੜੇ ਕੰਮ ਹੋਣ ਵਾਲੇ ਆ ਉਹ ਆਪਾਂ ਪਿੰਡ ਦੇ ਵਿੱਚ ਕਰਨੇ ਆ। ਜਿਹੜੇ ਕੰਮ ਲੰਬੇ ਸਮੇਂ ਤੋਂ ਕਿਸੇ ਵੀ ਪੰਚਾਇਤ ਨੇ ਨਹੀਂ ਕੀਤੇ ਜਾਂ ਕਿਸੇ ਗਵਰਨਮੈਂਟ ਨੇ ਨਹੀਂ ਕੀਤੇ, ਤੁਹਾਨੂੰ ਗੁਰੂ ਸਾਹਿਬ ਨੇ ਮੌਕਾ ਦਿੱਤਾ ਆ ਪਿੰਡ ਦੀ ਸੇਵਾ ਕਰਨ ਦਾ। ਤੁਸੀਂ ਪਿੰਡ ਦੇ ਮੋਢੀ ਆ, ਸਰਪੰਚ ਪਿੰਡ ਦੀ ਮਾਂ ਆ, ਪੰਚਾਇਤ ਪਿੰਡ ਦੀ ਮਾਂ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਉਹ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਕਰਨੇ ਆ ਜਿਹੜੇ ਲੰਬੇ ਸਮੇਂ ਤੋਂ ਅਧੂਰੇ ਪਏ ਆ। ਕਿਸੇ ਗੱਲੋਂ ਵੀ ਆਪਾਂ ਨੂੰ ਟੈਨਸ਼ਨ ਲੈਣ ਦੀ ਵੀ ਲੋੜ ਨਹੀਂ ਗੀ ਕਿ ਆਹ ਕੰਮ ਜਿਹੜੇ ਹੋ ਗਏ ਆ ਜਾਂ ਰਹਿ ਗਏ ਆ। ਸਾਰੇ ਕੰਮ ਆਪਾਂ ਹੌਲੀ ਹੌਲੀ ਕਰਕੇ ਪਿੰਡ ਦੀਆਂ ਪੰਚਾਇਤਾਂ ਨੂੰ ਪੁੱਛ ਕੇ ਗ੍ਰਾਂਟ ਪਾਈ ਗਈ ਹੈ। ਜਿਹੜੀ ਜਿਹੜੀ ਪੰਚਾਇਤ ਨੇ ਸਾਨੂੰ ਕਿਹਾ ਕਿ ਸਾਨੂੰ ਇਸ ਚੀਜ਼ ਦੀ ਲੋੜ ਆ, ਜੇ ਤੁਸੀਂ ਪੰਜ ਕੰਮ ਗਿਣਾਏ ਆ, ਉਹਦੇ ਵਿੱਚੋਂ ਪ੍ਰੈਫਰੈਂਸ ਦੇ ਕੇ ਆਹ ਕੰਮ ਜਿਹੜਾ ਜ਼ਰੂਰੀ ਆ ਪਹਿਲਾਂ ਹੋਣਾ ਚਾਹੀਦਾ, ਉਹ ਚੀਜ਼ ਨੂੰ ਆਪਾਂ ਪਹਿਲਾਂ ਗ੍ਰਾਂਟ ਪਾਈ ਗਈ ਹੈ। ਹੌਲੀ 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 ਕਰਕੇ ਮੈਨੂੰ ਤਾਂ ਤਕਰੀਬਨ ਇਹ ਸਾਰੀਆਂ ਪੰਚਾਇਤਾਂ ਦੇ ਜਿਹੜੇ ਤੁਸੀਂ ਕੰਮ ਦੱਸਦੇ ਹੁੰਦੇ ਆ, ਤਕਰੀਬਨ ਮੂੰਹ ਜ਼ਬਾਨੀ ਯਾਦ ਆ ਕਿ ਆਹ ਪਿੰਡ ਦੇ ਵਿੱਚ ਆਹ ਕੰਮ ਹੋਣ ਵਾਲਾ, ਆਹ ਚੀਜ਼ਾਂ ਰਹਿ ਗਈਆਂ, ਹੋ ਗਈਆਂ। ਸੋ ਇਸ ਕਰਕੇ ਕਿਸੇ ਗੱਲੋਂ ਵੀ ਤੁਹਾਨੂੰ ਫਿਕਰ ਕਰਨ ਦੀ ਵੀ ਲੋੜ ਨਹੀਂ ਗੀ, ਟੈਨਸ਼ਨ ਲੈਣ ਦੀ ਵੀ ਲੋੜ ਨਹੀਂ ਗੀ। ਅਸੀਂ ਸਾਰੇ ਫੰਡ ਕਿਤੋਂ ਨਾ ਕਿਤੋਂ ਅਰੇਂਜ ਕਰਕੇ ਲੈ ਕੇ ਆਉਂਦੇ, ਤੁਹਾਡੀਆਂ ਪੰਚਾਇਤਾਂ ਵਾਸਤੇ ਲੈ ਕੇ ਆਉਂਦੇ ਆ, ਚਾਹੇ ਬਲਾਕ ਸੰਮਤੀ ਦੇ ਫੰਡ ਆ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਫੰਡ ਆ, ਚਾਹੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜਿਹੜਾ 5 ਕਰੋੜ ਰੁਪਇਆ ਦਿੱਤਾ ਗਿਆ, ਉਹਦੇ ਵਿੱਚੋਂ 2.5 ਕਰੋੜ ਸਾਨੂੰ ਆਇਆ ਰੰਗਲਾ punjab ਮੁਹਿੰਮ ਤਹਿਤ, ਉਹਦੇ ਵਿੱਚ ਫੰਡ ਆ, ਚਾਹੇ ਮੁੱਖ ਮੰਤਰੀ ਸਾਹਿਬ ਦੀ ਚੜ੍ਹਦੀ ਕਲਾ ਸਕੀਮ ਦੇ ਵਿੱਚ ਜਿਹੜੀ ਗ੍ਰਾਂਟ ਆ ਉਹ ਆਈ ਆ, ਚਾਹੇ ਸਮਾਰਟ ਵਿਲੇਜ ਕੰਪੇਨ ਦੇ ਵਿੱਚ ਤੁਹਾਡੇ ਪਿੰਡ ਆਇਆ, ਚਾਹੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਵੱਲੋਂ ਗ੍ਰਾਂਟ ਆਈ ਹੈ, ਚਾਹੇ ਮਾਨਯੋਗ ਮੈਂਬਰ ਪਾਰਲੀਮੈਂਟ ਹਰਭਜਨ ਸਿੰਘ ਜੀ ਵੱਲੋਂ ਗ੍ਰਾਂਟ ਆਈ ਹੈ, ਚਾਹੇ ਮਾਨਯੋਗ ਮੈਂਬਰ ਪਾਰਲੀਮੈਂਟ ਬਾਬਾ ਜੀ ਬਲਵੀਰ ਸਿੰਘ ਸੀਚੇਵਾਲ ਸਾਹਿਬ ਵੱਲੋਂ ਗ੍ਰਾਂਟ ਆਈ ਹੈ। ਜਿੱਥੋਂ ਕਿਤੋਂ ਵੀ ਸਾਨੂੰ ਗ੍ਰਾਂਟ ਮਿਲੀ ਹੈ, ਉਹ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੈ ਕੇ ਆਏ ਹਾਂ। ਔਰ ਕਈ ਜਿਹੜੇ ਵਿਰੋਧੀ ਨੇ ਜਾਂ ਕੋਈ ਹੋਰ ਤੁਹਾਡੇ ਆਪੋਜ਼ਿਟ ਲੋਕ ਹੋਣਗੇ, ਉਹਨਾਂ ਨੇ ਇਹੀ ਕਹਿਣਾ ਵੀ ਇਹ ਗ੍ਰਾਂਟ ਸੈਂਟਰ ਦੀ ਹੈ ਜੀ, ਇਹ ਉੱਥੋਂ ਹੈ ਜੀ, ਇਹ ਤੀਜੇ ਦੀ ਹੈ ਜੀ। ਅਸੀਂ ਤਾਂ ਇਹੀ ਕਹਿੰਦੇ ਵੀ ਜਿੱਥੋਂ ਵੀ ਆਈ ਹੈ, ਇਹ ਲੱਗਣੀ ਸਾਡੇ ਪਿੰਡਾਂ ਦੇ ਵਿੱਚ ਹੈ। ਜੇ ਕਿਸੇ ਪਿੰਡ ਨੂੰ ਗ੍ਰਾਂਟ ਆਊਗੀ, ਜੇ ਭੂਛਾਂ ਨੂੰ ਆਊਗੀ, ਚਾਹੇ ਉਹ ਸੈਂਟਰ ਤੋਂ ਆਊਗੀ, ਚਾਹੇ ਕਿਤੋਂ ਆਊਗੀ, ਲੱਗਣੀ ਉਹ ਭੂਛਾਂ ਦੇ ਵਿੱਚ ਹੀ ਹੈ। ਇਹ ਵੀ ਨਹੀਂ ਗਿਆ ਕਿ ਇਹ ਜਿਹੜੀ ਸੈਂਟਰ ਗਵਰਨਮੈਂਟ ਕਿਤੇ 3.5 ਸਾਲ 'ਚ ਜਦੋਂ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਹੀ ਕਿਤੇ ਗ੍ਰਾਂਟ ਦੇਣੀ ਸ਼ੁਰੂ ਕੀਤੀ ਉਹਨਾਂ ਨੇ। ਇਹ ਪਹਿਲਾਂ ਵੀ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਰਹੇ ਆ, ਪਹਿਲਾਂ ਵੀ ਸਾਰੀਆਂ ਚੀਜ਼ਾਂ ਆਉਂਦੀਆਂ ਰਹੀਆਂ ਨੇ, ਪਰ ਦੱਸਿਆ ਨਹੀਂ ਜਾਂਦਾ ਸੀਗਾ। ਤਕਲੀਫ ਇਹਨਾਂ ਨੂੰ ਇਹੀ ਹੋ ਰਹੀ ਆ ਹੁਣ ਸਾਰੀਆਂ ਧਿਰਾਂ ਨੂੰ ਕਿ ਪੰਚਾਇਤਾਂ ਨੂੰ ਕਿੱਦਾਂ ਪਤਾ ਲੱਗਣ ਲੱਗ ਪਿਆ ਵੀ ਇਹ ਪੈਸੇ ਇਦਾਂ ਆਉਂਦੇ ਆ। ਅੱਗੇ ਪਤਾ ਨਹੀਂ ਲੱਗਣ ਦਿੰਦੇ ਸੀ ਵੀ ਕਿੱਥੋਂ ਪੈਸੇ ਆਏ, ਕਿੱਥੋਂ ਚੱਲ ਗਏ, ਕਿੱਦਾਂ ਕਿੱਦਾਂ। ਮੈਂ ਤਲਵਾੜੇ ਅੱਜ ਘੱਟੋ ਘੱਟ 2 ਕਰੋੜ ਦੀ ਗ੍ਰਾਂਟ ਦੇ ਕੇ ਆਇਆ। ਇਸ ਤੋਂ ਪਹਿਲਾਂ ਵੀ 2 ਕਰੋੜ ਵੰਡਿਆ ਗਿਆ, ਪਰ ਪੰਚਾਇਤਾਂ ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਇਹ ਗ੍ਰਾਂਟ ਕਿੰਨੀ ਆਈ ਹੈ, ਕਿੱਥੋਂ ਆਈ, ਕਿੱਦਾਂ ਲੱਗਣੀ। ਇਦਾਂ ਹੀ ਦਬੜੂ ਘੁਸੜੂ ਕਰਕੇ ਕੰਮ ਖਤਮ ਹੋ ਜਾਂਦਾ ਸੀ। ਪੰਚਾਇਤਾਂ ਨੂੰ ਪਹਿਲਾਂ ਵੀ ਬੜੀਆਂ ਗ੍ਰਾਂਟਾਂ ਆਉਂਦੀਆਂ ਰਹੀਆਂ ਨੇ, ਪਹਿਲਾਂ ਵੀ ਜਿਹੜੇ ਜਿਹੜੇ ਸਰਪੰਚ ਬਣਦੇ ਰਹੇ ਆ, ਉਹਨਾਂ ਨੂੰ ਜਿੱਦਾਂ ਜਿੱਦਾਂ ਗ੍ਰਾਂਟ ਆਉਂਦੀ ਰਹੀ, ਪਰ ਅਸਲ ਦੇ ਵਿੱਚ ਗਰਾਊਂਡ ਲੈਵਲ ਦੇ ਉੱਤੇ ਉਹ ਪੈਸੇ ਲੱਗੇ ਹੀ ਨਹੀਂ ਕਦੇ, ਨਾ ਕਦੀ ਕਿਸੇ ਨੇ ਪੁੱਛਿਆ। ਜੇ ਮੰਨ ਲਓ ਅੱਜ 4 ਕਰੋੜ ਤੁਹਾਡੇ ਪਿੰਡ ਬਲਾਕ 'ਚ ਵੰਡ ਹੋਣਾ, MLA ਨੇ ਆਪਣਾ ਹੀ 20, 25, 30 ਲੱਖ ਲੈ ਕੇ ਸਾਈਡ ਤੇ ਹੋ ਜਾਣਾ, ਉਹਨੂੰ ਨਹੀਂ ਮਤਲਬ ਕਿ ਕਿਸੇ ਪਿੰਡ ਨੂੰ ਕਿੰਨੀ ਲੱਗਣੀ ਆ, ਕਿੰਨੀ ਲਾਉਣੀ ਆ, ਕਿੱਦਾਂ ਲਾਉਣੀ ਆ, ਕੋਈ ਮਤਲਬ ਨਹੀਂਗਾ। ਪਰ ਆਪਾਂ ਜੇ 2 ਲੱਖ ਕਿਸੇ ਪੰਚਾਇਤ ਨੂੰ ਦੇਵਾਂਗੇ ਤਾਂ 2 ਲੱਖ ਹੀ ਪੂਰਾ ਪੰਚਾਇਤ ਦਾ ਉੱਥੇ ਲਾਵਾਂਗੇ। ਕਈ ਪਿੰਡਾਂ 'ਚ ਅਸੀਂ ਜਿੰਮ ਦੇ ਸਮਾਨ ਦਿੱਤੇ ਆ ਮੁੰਡਿਆਂ ਨੂੰ, ਉਹ ਪਿੰਡ ਦੇ ਨੌਜਵਾਨਾਂ ਨੂੰ ਅਸੀਂ ਕਹਿਤਾ ਵੀ ਜਾਓ ਜਾ ਕੇ ਜਲੰਧਰੋਂ ਜਿਹੜਾ ਤੁਸੀਂ 2 ਲੱਖ ਦਾ ਜਿੰਨਾ ਸਮਾਨ ਆਉਂਦਾ ਲੈ ਕੇ ਸਾਨੂੰ ਬਿੱਲ ਦੇ ਦਿਓ ਤੇ ਆਪਾਂ 2 ਲੱਖ ਤੁਹਾਨੂੰ ਪੇਮੈਂਟ ਕਰ ਦੇਵਾਂਗੇ। ਕਈ ਪਿੰਡ ਇਦਾਂ ਦੇ ਆ, ਕਾਲੂਵਾਲ ਵਾਲੇ ਸਰਪੰਚ ਸਾਹਿਬ ਸ਼ਾਇਦ ਬੈਠੇ ਹੋਣਗੇ ਇੱਥੇ, ਜਲੋਟਿਆਂ ਵਾਲੇ ਸਰਪੰਚ ਸਾਹਿਬ ਬੈਠੇ ਹੋਣਗੇ, ਹੈਗੇ ਕਾਲੂਵਾਲ ਵਾਲੇ ਆ, ਜਲੋਟਿਆਂ ਵਾਲੇ ਵੀ ਪੁੱਛ ਲਿਓ, ਇਹਨਾਂ ਨੇ ਟਰੱਕ ਭਰ ਕੇ ਜਿੰਮ ਦਾ ਸਮਾਨ ਦਾ ਲੈ ਕੇ ਆਏ। ਜਿੰਮ ਦਾ 2 ਲੱਖ ਰੁਪਏ ਦਿੱਤਾ ਸੀ, 2 ਲੱਖ ਦਾ ਹੀ ਸਮਾਨ ਲੈ ਕੇ ਆਏ। ਇਹ ਨਹੀਂਗਾ ਕਿ 2 ਲੱਖ ਦਾ ਸੈਕਟਰੀ ਆਇਆ ਜੀ, ਵਿੱਚੋਂ 20,000 ਸੈਕਟਰੀ ਖਾ ਗਿਆ, 20,000 BDO ਖਾ ਗਿਆ, 20,000 MLA ਦਾ ਵੀ ਹਿੱਸਾ ਰੱਖ ਲਿਆ ਤੇ ਲੱਗਣਾ ਕਿੰਨਾ ਜੀ ਮੁੜ ਕੇ ਵਿੱਚੋਂ ਲੱਖ ਰੁਪਏ ਦਾ ਸਮਾਨ ਲੈ ਕੇ ਆਏ। ਅਸੀਂ 2 ਦਾ 2 ਹੀ ਲਾਇਆ ਉੱਥੇ। ਇਦਾਂ ਹੀ ਬਾਕੀ ਪਿੰਡਾਂ 'ਚ ਜਿੰਨੇ ਜਿੰਨੇ ਪੈਸੇ ਪੰਚਾਇਤਾਂ ਨੂੰ ਦਿੱਤੇ ਜਾ ਰਹੇ, ਓਨੇ ਓਨੇ ਪੈਸੇ ਪਿੰਡਾਂ ਦੇ ਵਿੱਚ ਲੱਗਣੇ ਆ, ਹਕੀਕਤ 'ਚ ਗਰਾਊਂਡ ਲੈਵਲ ਦੇ ਉੱਤੇ ਲੱਗਣੇ ਆ। ਔਰ ਜੇ ਪਹਿਲਾਂ ਕਿਤੇ ਚੰਗੀ ਤਰੀਕੇ ਦੇ ਨਾਲ ਪੈਸੇ ਲੱਗੇ ਹੁੰਦੇ ਤਾਂ ਤੁਹਾਡੀਆਂ ਅਜੇ ਜੇ ਤੁਸੀਂ 92 ਪੰਚਾਇਤਾਂ ਬੈਠੀਆਂ ਨੇ, ਵਿੱਚੋਂ ਘੱਟੋ ਘੱਟ 15-20 ਪੰਚਾਇਤਾਂ ਇਹੋ ਜਿਹੀਆਂ ਹੋਣੀਆਂ ਨੇ ਜਿਨ੍ਹਾਂ ਦੇ ਅਜੇ ਸ਼ਮਸ਼ਾਨ ਘਾਟ ਅਧੂਰੇ ਆ। ਅਜੇ ਵੀ ਜਿੱਥੇ ਸਾਰੇ ਬੰਦਿਆਂ ਨੇ ਜਾਣਾ, ਸਾਰੀ ਲੋਕਾਂ ਨੇ ਜਾਣਾ ਉੱਥੇ ਅਜੇ ਵੀ ਤੁਹਾਡੇ ਸ਼ਮਸ਼ਾਨ ਘਾਟਾਂ ਦੇ ਵਿੱਚ ਫਰਸ਼ ਪੈਣ ਵਾਲਾ ਹੋਊਗਾ। ਅਜੇ ਵੀ ਕਈ ਪਿੰਡਾਂ ਦੇ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਬਣਨ ਵਾਲੀਆਂ ਹੋਣਗੀਆਂ। ਅਜੇ ਵੀ ਕਈ ਸ਼ਮਸ਼ਾਨ ਘਾਟਾਂ ਦੇ ਵਿੱਚ ਬੈਠਣ ਵਾਲੇ ਸ਼ੈੱਡ ਨਹੀਂ ਬਣੇ ਹੋਣੇ।
ਤੇ 73, 75, 74 ਸਾਲ ਹੋ ਗਏ ਸਾਨੂੰ ਪੰਚਾਇਤਾਂ ਬਣਾਉਂਦਿਆਂ ਨੂੰ, ਤੇ ਤੁਸੀਂ ਇਹ ਦੇਖ ਲਓ ਕਿ ਅਜੇ ਇਹਨਾਂ ਸਰਕਾਰਾਂ ਜਿਹੜੀਆਂ ਸਾਨੂੰ ਮਖੌਲ ਕਰਦੇ ਆ, ਸਾਡੇ ਲੋਕਾਂ ਨੂੰ, ਸਾਡੇ ਬੰਦਿਆਂ ਨੂੰ ਮਖੌਲ ਕਰਦੇ ਆ, ਉਹਨਾਂ ਦੇ ਕੋਲੋਂ 75 ਸਾਲਾਂ 'ਚ ਸ਼ਮਸ਼ਾਨ ਘਾਟ ਨਹੀਂ ਬਣੇ ਤੁਹਾਡੇ। ਬਾਕੀ ਡਿਵੈਲਪਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਹੋਰ ਕੀ ਕਰਾਉਣਾ ਪਿੰਡ 'ਚ, ਕੀ ਨਹੀਂ ਕਰਾਉਣਾ। ਅਸੀਂ ਹਰ ਚੀਜ਼ ਨੂੰ ਗ੍ਰਾਂਟ ਦੇ ਰਹੇ ਹਾਂ। ਤੁਸੀਂ ਤੁਹਾਡੇ ਪਿੰਡਾਂ 'ਚ ਗਰਾਊਂਡ ਦੇ ਕੰਮ ਤਕਰੀਬਨ ਜਿੰਨੇ ਜਿੰਨੇ ਪਿੰਡਾਂ ਨੇ ਸਾਨੂੰ ਜਗ੍ਹਾ ਦਿੱਤੀ ਹੈ, ਹਰ ਪਿੰਡ ਦੇ ਵਿੱਚ ਗਰਾਊਂਡ ਬਣ ਰਹੀ ਹੈ। ਆ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ, ਜੇ ਤੁਹਾਡਾ ਕੋਈ ਯਾਰ ਦੋਸਤ ਹੋਊਗਾ, ਸਾਕ ਸੰਬੰਧੀ ਹੋਊਗਾ ਜਾਂ ਕੋਈ ਪਿੰਡ ਦਾ ਲੀਡਰ ਹੋਊਗਾ ਜਿਹੜਾ ਤੁਹਾਨੂੰ ਅੱਜ ਸ਼ਾਮ ਨੂੰ ਮਿਲਣਾ ਵੀ, ਉਹਨੇ ਇਹ ਕਹਿਣਾ ਵੀ ਇਹ ਤਾਂ ਵਿੱਤ ਕਮਿਸ਼ਨ ਦੇ ਮੋਦੀ ਨੇ ਦਿੱਤੇ ਆ ਪੈਸੇ। ਉਹਨੂੰ ਪੁੱਛਿਓ ਜ਼ਰੂਰ ਕਿ ਆ ਗਿਲਜੀਆਂ ਤੋਂ ਲੈ ਕੇ ਬਡਲਾ, ਇਧਰੋਂ ਲਾਸਟ ਪਿੰਡ ਸਾਡਾ ਰਾਮਪੁਰ, ਇਧਰੋਂ ਹਿੰਮਤਪੁਰ ਆ, ਇਹਨਾਂ ਪਿੰਡਾਂ ਦੇ ਵਿੱਚ ਸਿਰਫ ਇੱਕ ਬਨਿਆਲ ਮਾੜੀ ਜੀ ਗਰਾਊਂਡ ਬਣੀ, ਇੱਕ ਡਡਿਆਲੀ ਬਣੀ ਆ, ਤੇ ਹੋਰ ਕਿਤੇ ਇਹਨਾਂ ਕੋਲ ਗਰਾਊਂਡ ਨਹੀਂ ਬਣੀ। ਇਹਨਾਂ ਪਿੰਡਾਂ ਤੋਂ ਲੈ ਕੇ ਤੁਸੀਂ ਆਪਣੇ 75 ਸਾਲ ਦੇ ਰਿਕਾਰਡ ਦੇ ਵਿੱਚ ਇੱਕ ਸਿੰਗਲ ਗਰਾਊਂਡ ਆ ਦੋਵਾਂ ਤਿੰਨਾਂ ਨੂੰ ਛੱਡ ਕੇ ਇਹਨਾਂ ਦੇ ਵਿੱਚੋਂ ਦੱਸੋ ਕਿਤੇ ਤੁਸੀਂ ਗਰਾਊਂਡ ਬਣਾਈ ਕਦੀ ਅੱਜ ਤੱਕ? ਇੱਕ ਵੀ ਗਰਾਊਂਡ ਇਹਨਾਂ ਦੇ ਵਿੱਚੋਂ ਕੋਈ ਬਣਾਈ ਹੋਵੇ ਤਾਂ ਦੱਸ ਦਿਓ ਤੁਸੀਂ ਕਿਸੇ ਨੇ ਗਰਾਊਂਡ। ਮੈਂ ਤੁਹਾਨੂੰ ਕੋਟਿਆਂ ਦੇ ਗਰਾਊਂਡਾਂ ਦੱਸ ਸਕਦਾ ਜਿਹੜੀਆਂ ਤੁਹਾਡੇ ਪਿੰਡਾਂ 'ਚ ਬਣੀਆਂ, ਜਿਨ੍ਹਾਂ ਦੇ ਕੰਮ ਚੱਲ ਰਹੇ ਔਰ ਜਿਨ੍ਹਾਂ ਦੇ ਹੋਰ ਤੁਸੀਂ ਅੱਜ ਆਪਾਂ ਨੀਂਹ ਪੱਥਰ ਰੱਖੇ। 10 ਕਰੋੜ ਰੁਪਇਆ ਸਾਨੂੰ ਗਰਾਊਂਡਾਂ ਦਾ ਹੋਰ ਆਇਆ। ਇਹਨਾਂ ਕਾਂਗਰਸ ਵਾਲਿਆਂ ਨੂੰ, ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਪੁੱਛਿਓ ਜ਼ਰੂਰ ਇੱਕ ਵਾਰੀ ਕਿ ਕਿੰਨੀਆਂ ਗਰਾਊਂਡਾਂ ਤੁਸੀਂ ਬਣਾਈਆਂ। ਮੈਂ ਸ਼ੁਰੂ ਕਰ ਦੂੰਗਾ। ਆ ਕਾਲੂਵਾਲ ਕੋਟਲੇ ਹੁਣ ਬਣ ਸ਼ੁਰੂ ਹੋਣ ਲੱਗੀ ਆ, ਆਲਮਪੁਰ ਕੰਮ ਚੱਲਦਾ ਪਿਆ, ਚੱਕ ਬੰਬੂ ਕੰਮ ਚੱਲਦਾ ਪਿਆ, ਉਸ ਤੋਂ ਬਾਅਦ ਹਮਜੇ ਸ਼ੁਰੂ ਕਰਨ ਲੱਗੇ ਆ, ਉਸ ਤੋਂ ਬਾਅਦ ਝਿੰਗੜ ਕਲਾਂ, ਡੁੱਗਰੀ, ਇਧਰੋਂ ਘਈਆ ਪਿੰਡ ਸ਼ੁਰੂ ਕਰਨ ਲੱਗੇ ਆ, ਇਧਰੋਂ ਟੇਰਕਿਆਣੇ ਕੰਮ ਚੱਲਦਾ ਪਿਆ, ਬਾਜਾ ਚੱਕ ਸ਼ੁਰੂ ਕੀਤੀ ਆ, ਨਰਾਇਣਗੜ੍ਹ ਗਰਾਊਂਡ ਬਣ ਕੇ ਤਿਆਰ ਹੋ ਗਈ ਆ, ਘੋਗਰੇ ਬਣ ਕੇ ਤਿਆਰ ਹੋ ਗਈ, ਗੱਗ ਜੱਲੋ ਹੁਣ ਸ਼ੁਰੂ ਕੀਤੀ ਆ, ਬੋਦਲਾ, ਬੇਰਸ਼ਾ, ਬੋਦਲ ਰੰਧਾਵੇ, ਅੱਗੋਂ ਕਲਾਰਾ ਸ਼ੁਰੂ ਕਰਨ ਲੱਗੇ ਆ, ਜੰਡੌਰ, ਸਾਰੇ ਪਿੰਡ ਘੱਟੋ ਘੱਟ 60 ਗਰਾਊਂਡਾਂ ਤੁਸੀਂ 5 ਸਾਲਾਂ 'ਚ ਬਣਾਉਣੀਆਂ, 60 ਗਰਾਊਂਡਾਂ ਇਹਨਾਂ ਨੇ 75 ਸਾਲਾਂ 'ਚ ਵੀ ਨਹੀਂ ਬਣਾ ਸਕੇ। ਇਹ ਤੁਹਾਡੀ ਸਰਕਾਰ ਹੈ ਜਿਹਨੇ ਗਰਾਊਂਡਾਂ ਬਣਾਈਆਂ। ਹੁਣ ਲਿੰਕ ਸੜਕਾਂ ਤਕਰੀਬਨ ਜਿੰਨੀਆਂ ਤੁਸੀਂ ਨਵੀਆਂ ਪਵਾਈਆਂ, ਕਾਲੇ ਝਿੰਗੜ ਤੋਂ ਸਾਡੇ ਰੰਧਾਵੇ ਨੂੰ ਸੜਕ ਆਉਂਦੀ ਆ, ਕਿੰਨੀਆਂ ਸਰਕਾਰਾਂ ਲੰਘ ਗਈਆਂ। ਇਹ ਤੇ ਐ ਨਹੀਂਗਾ ਕਿ ਇਹ ਹੁਣੇ ਸੜਕ ਕਿਤੇ ਹੋਂਦ 'ਚ ਆ ਗਈ ਆ। ਅਸੀਂ ਜਿੰਨੀ ਵਾਰੀ ਵੀ ਭਾਵੇਂ ਕਿਸੇ ਦੇ ਵਾਸਤੇ ਵੋਟ ਮੰਗਣ ਗਏ, ਔਰ ਸਰਪੰਚ ਸਾਹਿਬ ਬੈਠੇ ਮੌਂਟੀ ਹੋਣੀ, ਔਰ ਲੋਕਾਂ ਦੀ ਇਹ ਡਿਮਾਂਡ ਸੀ ਆ ਸੜਕ ਬਣਾ ਦਿਓ। ਤੁਹਾਡੀ ਸਰਕਾਰ ਨੇ ਹੁਣ ਪਾਸ ਕਰਾਈ ਹੈ, ਹੁਣ ਟੈਂਡਰ ਲਗਾਇਆ ਔਰ ਉਹ ਸੜਕ ਬਣਾਉਣ ਲੱਗੇ। ਨਵੀਆਂ ਸੜਕਾਂ ਜਿੰਨੀਆਂ ਤੁਸੀਂ ਲਿੰਕ ਰੋਡ ਸਾਨੂੰ ਜਿੰਨੇ ਦੱਸੇ, ਚਾਹੇ ਹਿੰਮਤਪੁਰ ਤੋਂ ਗੁਰਦੁਆਰਾ ਸਾਹਿਬ ਵਾਲੀ ਹੈ, ਚਾਹੇ ਆਕੀ ਟੁੰਡੇ ਤੋਂ ਜਾਣ ਵਾਲੀ ਰੋਡ ਹੈ, ਚਾਹੇ ਮੇਵਾ ਮਿਆਣੀ ਤੋਂ ਬਾਬਾ ਜੀ ਦੇ ਡੇਰੇ ਨੂੰ ਜਾਣ ਵਾਲੀ ਰੋਡ ਹੈ, ਜਿੰਨੀਆਂ ਨਵੀਆਂ ਸੜਕਾਂ ਮੋਰੀਆਂ ਤੋਂ ਸੰਸਾਰਪੁਰ ਵਾਲੀ ਆ, ਖੈਰਾਬਾਦ ਤੋਂ ਪੰਡੋਰੀ ਰਾਈਆਂ ਨੂੰ ਜਾਣ ਵਾਲੀ ਰੋਡ ਆ, ਜਿੰਨੀਆਂ ਤੁਸੀਂ ਨਵੀਆਂ ਸੜਕਾਂ ਸਾਨੂੰ ਲਿਖਾਈਆਂ। ਆ ਮੋਰੀਆਂ ਵਾਲੇ ਵੀ ਆਏ ਹੋਣੇ ਆ, ਆਏ ਸਰਪੰਚ ਸਾਹਿਬ ਕਿੱਥੇ ਆ?
ਉੱਥੋਂ ਡੇਰਾ ਆ ਇੱਕ ਸਾਡੀ ਰਿਸ਼ਤੇਦਾਰੀ ਵੀ ਆ, ਪਤਾ ਨਹੀਂ ਕਿੰਨੀਆਂ ਵਾਰੀਆਂ ਉਹਨਾਂ ਨੇ ਵੋਟਾਂ ਪਾਤੀਆਂ, ਉਂਗਲਾਂ ਘਸੀਆਂ ਵੋਟਾਂ ਪਾ ਪਾ ਕੇ, ਪਰ ਉਹਨਾਂ ਦੀ ਸੜਕ ਨਹੀਂ ਬਣੀ। ਹੁਣ ਤੁਹਾਡੀ ਸਰਕਾਰ ਉਹ ਬਣਾਉਣ ਲੱਗੀ ਹੈ। ਕਿੰਨੇ ਲੋਕਾਂ ਦੇ ਇਹੋ ਜਿਹੇ ਕੰਮ ਹੈ ਜਿਹੜੇ ਅੜੇ ਪਰੇ ਕੰਮ ਸੀਗੇ, ਉਹ ਤੁਹਾਡੀ ਸਰਕਾਰ ਕਰਨ ਲੱਗੀ ਹੈ। ਕਿੰਨੇ ਨਵੀਆਂ ਸੜਕਾਂ, ਕਿੰਨੇ ਲਿੰਕ ਰੋਡ। ਮਾਰਚ ਦੇ ਵਿੱਚ ਤੱਕ ਤੁਹਾਡਾ ਬੇਟ ਏਰੀਆ ਔਰ ਕੰਢੀ ਏਰੀਆ, ਕੋਈ ਵੀ ਸਿੰਗਲ ਸੜਕ ਇਹੋ ਜਿਹੀ ਨਹੀਂ ਰਹਿ ਜਾਣੀ ਜਿੱਥੇ ਲੁੱਕ ਨਾ ਪਈ ਹੋਵੇ। ਸਾਰੀਆਂ ਸੜਕਾਂ, ਟੋਟਲੀ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਸਾਰੀਆਂ ਬਣਨ ਜਾ ਰਹੀਆਂ, ਸਾਰੀਆਂ ਦੇ ਟੈਂਡਰ ਵੀ ਲੱਗ ਗਏ, ਕੰਮ ਵੀ ਸ਼ੁਰੂ ਹੋ ਰਿਹਾ ਹੌਲੀ ਹੌਲੀ ਕਰਕੇ। ਦਸੂਹਾ ਤੋਂ ਮਿਆਣੀ ਰੋਡ ਔਰ ਦਸੂਹਾ ਤੋਂ ਹਾਜੀਪੁਰ ਰੋਡ, ਦੋਨੋਂ ਸੜਕਾਂ ਦੇ ਟੈਂਡਰ ਵੀ ਲਗਾਤੇ, ਇਹ ਵੀ ਕੰਮ ਜਿਹੜਾ ਅਸੀਂ ਸ਼ੁਰੂ ਕਰਨ ਲੱਗੇ ਹਾਂ। ਸੋ ਕਹਿਣ ਤੋਂ ਭਾਵ ਹੈ ਕਿ ਡਿਵੈਲਪਮੈਂਟ ਦੇ ਜਿਹੜੇ ਕੰਮ ਆ, ਅਸੀਂ ਡਿਵੈਲਪਮੈਂਟ ਦੇ ਨਾਮ ਤੇ ਤੁਹਾਡੇ ਕੋਲੋਂ ਵੋਟ ਮੰਗੀ ਸੀ। ਆਮ ਆਦਮੀ ਕਲੀਨਿਕ, ਹੁਣ ਹੋਰ ਨਵੇਂ ਆਮ ਆਦਮੀ ਕਲੀਨਿਕ ਉਹ ਵੀ ਸਾਨੂੰ ਆ ਰਹੇ। ਇੱਕ ਨਵਾਂ ਆਮ ਆਦਮੀ ਕਲੀਨਿਕ ਆਲਮਪੁਰ ਦੇ ਵਿੱਚ ਖੋਲ੍ਹਣ ਜਾ ਰਿਹਾ, ਜਿੱਥੇ ਲੋਕਾਂ ਨੂੰ ਦਵਾਈਆਂ ਮਿਲਣੀਆਂ। ਇੱਕ ਨਵਾਂ ਆਮ ਆਦਮੀ ਕਲੀਨਿਕ ਪਿੰਡ ਪਾਨਵਾ ਦੇ ਵਿੱਚ ਖੋਲ੍ਹਣ ਜਾ ਰਿਹਾ, ਉੱਥੇ ਵੀ ਲੋਕਾਂ ਨੂੰ ਦਵਾਈਆਂ ਮਿਲਣੀਆਂ। ਇੱਕ ਨਵਾਂ ਆਮ ਆਦਮੀ ਕਲੀਨਿਕ ਇਸ ਸਾਡੇ ਕੰਢੀ ਦੇ ਇਲਾਕੇ ਵਿੱਚ ਇੱਕ ਹੋਰ ਖੋਲ੍ਹਣ ਜਾ ਰਿਹਾ, ਜਿੱਥੇ ਸਾਨੂੰ ਦਵਾਈਆਂ ਮਿਲਣੀਆਂ। ਸਾਰੇ ਆਮ ਆਦਮੀ ਕਲੀਨਿਕ ਆਪਣੇ ਇਸ ਇਲਾਕੇ ਦੇ ਵਿੱਚ ਖੋਲ੍ਹਣ ਜਾ ਰਹੇ ਆ। ਉਸ ਤੋਂ ਬਾਅਦ ਜਿਹੜੇ ਸਰਕਾਰ ਦੇ ਕੰਮ ਨੇ, ਤੁਹਾਨੂੰ ਪਹਿਲਾਂ ਵੀ ਦੱਸੇ ਹੋਣਗੇ, ਬਿਜਲੀ ਫ੍ਰੀ ਦਾ ਵਾਅਦਾ ਸੀਗਾ, ਉਹ ਪੂਰਾ ਕੀਤਾ, ਸਾਰੇ ਲੋਕਾਂ ਦੇ ਬਿੱਲ ਜਿਹੜੇ ਜ਼ੀਰੋ ਆ ਰਹੇ। ਦੂਜਾ ਵਾਅਦਾ ਨੌਕਰੀਆਂ ਦਾ ਸੀਗਾ, ਪਿਛਲੇ ਦਿਨਾਂ ਦੇ ਵਿੱਚ ਹੀ ਤਕਰੀਬਨ 29 ਬੱਚੇ ਸਾਡੇ, ਮੈਨੂੰ ਇੰਨੀ ਖੁਸ਼ੀ ਹੋਈ ਆ ਕਿ ਉਹ ਲੋਕ ਜਿਹੜੇ ਕਦੀ ਸੋਚ ਵੀ ਨਹੀਂ ਸਕਦੇ ਸਾਨੂੰ ਸਰਕਾਰੀ ਨੌਕਰੀ ਮਿਲੂਗੀ, ਉਹਨਾਂ ਨੌਕਰੀਆਂ ਨੂੰ ਤੁਹਾਡੀ ਸਰਕਾਰ ਨੇ ਨੌਕਰੀ ਦਿੱਤੀ ਹੈ। ਉਹਨਾਂ ਲੋਕਾਂ ਨੂੰ ਇੱਕ ਮੁੰਡਾ ਮੀਰਪੁਰ ਦਾ ਸੀਐਮ ਸਾਹਿਬ ਦੇ ਸਾਹਮਣੇ ਬੋਲਿਆ, ਉਹਨੇ ਕਿਹਾ ਕਿ ਮੈਨੂੰ 2 ਦਿਨ ਤੱਕ ਪਹਿਲਾਂ ਨਹੀਂ ਪਤਾ ਸੀਗਾ ਕਿ ਮੈਨੂੰ ਸਰਕਾਰੀ ਨੌਕਰੀ ਮਿਲ ਜਾਣੀ। ਉਹ ਮੁੰਡਾ ਨਰੇਗਾ ਦੇ ਵਿੱਚ ਕੰਮ ਕਰਦਾ ਸੀਗਾ, ਦਿਹਾੜੀ ਲਾਉਂਦਿਆਂ ਲਾਉਂਦਿਆਂ ਨੂੰ ਟੈਲੀਫੋਨ ਆਇਆ ਕਿ ਤੈਨੂੰ ਸਰਕਾਰੀ ਨੌਕਰੀ ਸੀਐਮ ਸਾਹਿਬ ਨੇ ਦਿੱਤੀ ਆ, ਪਰਸੋਂ ਨੂੰ ਆ ਕੇ ਤੁਸੀਂ ਆਪਣਾ ਅਪਾਇੰਟਮੈਂਟ ਲੈਟਰ ਦਿਓ। ਆ ਪਰਸੋਂ ਨੂੰ 28 ਤਰੀਕ ਨੂੰ ਉਹਨਾਂ ਨੂੰ ਸਟੇਸ਼ਨ ਅਲਾਟ ਹੋਣ ਲੱਗੇ। ਇਹ ਤੁਹਾਡੀ ਸਰਕਾਰ ਹੈ ਜਿਹਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦਿੱਤੀਆਂ। ਹੁਣ ਆ 600 ਤੋਂ ਉੱਪਰ ਜਿਹੜੀ ਆਂਗਣਵਾੜੀ ਵਰਕਰ ਹੈਲਪਰਾਂ ਦੀ ਭਰਤੀ ਹੋਣ ਲੱਗੀ ਹੈ। ਅੱਗੇ ਕੀ ਸੀਗਾ, ਭਾਵੇਂ ਦੂਜੀ ਵਾਰੀ ਕੋਈ ਸਰਪੰਚ ਬਣਿਆ ਚਾਹੇ ਕੋਈ ਤੀਜੀ ਵਾਰੀ ਸਰਪੰਚ ਬਣਿਆ ਹੋਊਗਾ, ਜਾਣਦੇ ਇਹ ਵੀ ਲੋਕ ਨੇ ਸਾਰੇ। ਅੱਗੇ ਕਿਹਦੀ ਨੂੰਹ ਆਂਗਣਵਾੜੀ ਦੀ ਹੈਲਪਰ ਰੱਖ ਹੁੰਦੀ ਸੀ? ਜਾਂ ਸਰਪੰਚ ਦੀ ਨੂੰਹ, ਜਾਂ ਕਿਸੇ ਲੰਬੜਦਾਰ ਦੀ ਨੂੰਹ, ਜਾਂ ਕਿਸੇ ਅਕਾਲੀ ਕਾਂਗਰਸੀ ਦੇ ਲੀਡਰ ਦੀ ਨੂੰਹ, ਜਾਂ ਉਹਦੀ ਕੁੜੀ ਉੱਥੇ ਆਂਗਣਵਾੜੀ ਦੀ ਵਰਕਰ ਰੱਖ ਹੁੰਦੀ ਸੀ। ਆ ਪਿਛਲੇ ਸਾਲ ਅਸੀਂ ਨੌਕਰੀਆਂ ਦਿੱਤੀਆਂ, ਕੋਈ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਕਿ ਉਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਗਈ ਆ ਆਪਾਂ ਜਿਹੜੇ ਅਸਲ 'ਚ ਡਿਜ਼ਰਵ ਕਰਦੇ ਸੀ। ਮੇਰੇ ਨਾਲ ਕਈ ਲੋਕ ਨਾਰਾਜ਼ ਹੋ ਗਏ ਵੀ MLA ਸਾਹਿਬ ਤੇਰੇ ਬਾਪੂ ਦੇ ਨਾਲ ਤੁਰਿਆਂ ਨੂੰ ਸਾਨੂੰ ਇੰਨਾ ਚਿਰ ਹੋ ਗਿਆ ਯਾਰ, ਸਾਡੀ ਕੁੜੀ ਨੂੰ ਤੁਸੀਂ ਨੌਕਰੀ ਨਹੀਂ ਲਵਾ ਸਕੇ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ, ਤੁਹਾਡੀ ਬੱਚੀ ਦੇ 47 ਨੰਬਰ ਸੀਗੇ ਮੈਰਿਟ ਦੇ ਹਿਸਾਬ ਨਾਲ, ਜਿਹੜੀ ਬੱਚੀ ਨੂੰ ਨੌਕਰੀ ਮਿਲੀ ਉਹਦੇ 73% ਨੰਬਰ ਆ, ਉਹਨੂੰ ਨੌਕਰੀ ਮਿਲਣੀ ਮਿਲਣੀ ਸੀਗੀ, ਤੁਸੀਂ ਜੋ ਮਰਜ਼ੀ ਕਰ ਲਓ। ਹੁਣ ਵੀ ਇਦਾਂ ਹੀ ਆ, 10ਵੀਂ ਦੇ ਨੰਬਰ ਲੱਗਣੇ ਆ, ਪਲੱਸ 2 ਦੇ ਨੰਬਰ ਲੱਗਣੇ ਆ, ਫਿਰ BA ਦੇ ਨੰਬਰ ਲੱਗਣੇ ਆ, ਫਿਰ ਜੇ ਉਹਨੇ ਕੋਈ ਐਕਸਟਰਾ ਕੋਰਸ ਕੀਤਾ ਉਹਦੇ ਨੰਬਰ ਲੱਗਣੇ ਆ। ਫਿਰ ਉਸ ਤੋਂ ਬਾਅਦ ਜੇ ਕੋਈ ਬਾਈ ਚਾਂਸ ਕਿਸੇ ਦੀ ਵਿਡੋ ਲੇਡੀ ਆ, ਉਹਦੇ 5 ਪੁਆਇੰਟ ਲੱਗਣੇ। ਸਾਹਮਣੇ ਸ਼ੀਸ਼ੇ ਵਾਂਗੂ ਸਾਹਮਣੇ ਆ ਜਾਊਗਾ ਕਿ ਆਹ ਕੁੜੀ ਦੀ, ਭਾਵੇਂ ਉਹ ਕਾਂਗਰਸੀ ਦੀ ਕੁੜੀ ਹੈ, ਚਾਹੇ ਬੀਜੇਪੀ ਵਾਲੇ ਦੀ ਕੁੜੀ ਹੈ, ਚਾਹੇ ਝਾੜੂ ਵਾਲੇ ਦੀ ਕੁੜੀ ਹੈ ਤੇ ਚਾਹੇ ਕਿਸੇ ਨਾਰਮਲ ਪਰਿਵਾਰ ਦੀ ਕੁੜੀ ਹੈ, ਜਿਹਦੇ ਨੰਬਰ ਵੱਧ ਹੋਊਗੇ ਉਹਨੂੰ ਨੌਕਰੀ ਮਿਲਣੀ ਹੈ।
ਦਸੂਹੇ ਦਾ ਚੈੱਕ ਦੇ ਦਿੱਤਾ ਜੀ ਦਸੂਹੇ ਦਸੂਹੇ ਆਹੋ। ਸਾਰੇ ਇੱਥੇ ਭਾਈ ਕੋਈ ਦੇ ਦਿੱਤੇ ਆ ਨਾ ਕਈਆਂ ਨੇ। ਭੈਣ ਚੋ ਮੈਂ ਦਸੂਹਾ ਪਾ ਬੈਠਾ ਵਿੱਚ, ਮੈਂ ਦਸੂਹਾ ਪਾ ਬੈਠਾ।
ਇਹ ਤੁਹਾਡੀ ਸਰਕਾਰ ਨੇ ਕੀਤਾ, ਅੱਗੇ ਨਹੀਂ ਤਾਂ ਇਹ ਕੰਮ ਬਿਲਕੁਲ ਖਤਮ ਸੀਗਾ, ਬਿਲਕੁਲ ਖਤਮ ਸੀਗਾ। ਕੋਈ ਨਹੀਂ ਪੁੱਛਦਾ ਸੀਗਾ ਆਮ ਘਰਾਂ ਦੇ ਵਿੱਚ ਕਿਹਨੂੰ ਨੌਕਰੀ ਦਿੱਤੀ ਜਾਣੀ ਹੈ, ਕਿਹਨੂੰ ਨਹੀਂ ਮਿਲਣੀ। ਹੁਣ ਸਾਰਿਆਂ ਨੂੰ ਪੁੱਛ ਕੇ ਨੌਕਰੀ ਦਿੱਤੀ ਜਾਣੀ ਹੈ। ਸੋ ਇਸ ਕਰਕੇ ਹੁਣ ਇੱਕ ਹੋਰ ਜਿਹੜੀ ਇਲੈਕਸ਼ਨ ਆਪਣੇ ਸਿਰ ਦੇ ਉੱਤੇ ਆਈ, ਬਲਾਕ ਸੰਮਤੀ ਦੀ ਔਰ ਜ਼ਿਲ੍ਹਾ ਪ੍ਰੀਸ਼ਦ, ਉਹ ਵੀ ਇਲੈਕਸ਼ਨ ਤੁਸੀਂ ਸਾਰਿਆਂ ਨੇ ਲੜਨੀ। ਕੈਂਡੀਡੇਟ ਤਕਰੀਬਨ ਸਾਰੇ ਜ਼ੋਨਾਂ ਦੇ ਵਿੱਚ ਫਾਈਨਲੀ, ਇੱਕ ਦੋ ਜ਼ੋਨ ਨੂੰ ਛੱਡ ਕੇ ਤਕਰੀਬਨ ਸਾਰੇ ਜ਼ੋਨਾਂ ਦੇ ਵਿੱਚ ਤੁਹਾਡੀ ਸਲਾਹ ਦੇ ਨਾਲ ਹੀ ਜਿਹੜੇ ਇਲੈਕਸ਼ਨ ਆ ਉਹ ਕੈਂਡੀਡੇਟ ਦਿੱਤੇ ਗਏ। ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਪਾਰਟੀ ਦੇ ਕੰਮ ਵੇਖ ਕੇ, ਸਰਕਾਰ ਦੇ ਕੰਮ ਵੇਖ ਕੇ ਔਰ ਸਾਡੀ ਕਾਰਗੁਜ਼ਾਰੀ ਵੇਖ ਕੇ, ਜੇ ਸਾਡੀ ਕਾਰਗੁਜ਼ਾਰੀ 'ਚ ਕੋਈ ਫਿੱਕ ਰਹਿ ਗਈ ਆ ਤੇ ਫਿਰ ਤੁਸੀਂ ਵੋਟਾਂ ਭਾਵੇਂ ਚਾਰ ਨਾ ਨਾ ਪਾਇਓ। ਜੇ ਤੁਹਾਨੂੰ ਲੱਗਦਾ ਕਿ MLA ਸਵੇਰੇ 8 ਵਜੇ ਬਹਿੰਦਾ, 11 ਵਜੇ ਉੱਠਦਾ, ਉਹਨਾਂ ਦੇ ਫਾਦਰ ਸਾਹਿਬ ਸਵੇਰੇ 10 ਵਜੇ ਆ ਕੇ ਸ਼ਾਮ ਨੂੰ 4 ਵਜੇ ਜਾਂਦੇ ਆ, ਲੋਕਾਂ ਦੀ ਗੱਲਾਂ ਸੁਣੀਦੇ ਆ, ਲੋਕਾਂ ਦੇ ਕੰਮ ਕਰਵਾਈਦੇ ਆ, ਤਾਂ ਮੈਨੂੰ ਲੱਗਦਾ ਕਿ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪੈਣੀਆਂ ਚਾਹੀਦੀਆਂ। ਜਿਹੜੇ ਜਿਹੜੇ ਕੰਮ ਤੁਹਾਡੀ ਸਰਕਾਰ ਨੇ ਕੀਤੇ ਆ, ਉਹ ਕੰਮਾਂ ਨੂੰ ਵੋਟ ਪੈਣੀ ਚਾਹੀਦੀ। ਜਿਹੜੇ ਜਿਹੜੇ ਕੰਮ ਤੁਹਾਡੇ MLA ਨੇ ਗ੍ਰਾਂਟਾਂ ਲੈ ਲੈ ਕੇ ਤੁਹਾਨੂੰ ਦਿੱਤੇ ਨੇ, ਤੁਹਾਡੇ ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋਏ ਨੇ, ਫਿਰ ਜਾ ਕੇ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟ ਪੈਣੀ ਚਾਹੀਦੀ ਹੈ। ਔਰ ਕਿਸੇ ਵਿਰੋਧੀ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ। ਤੁਸੀਂ ਕਿਸੇ ਕਾਂਗਰਸੀ ਨੂੰ ਵੀ ਮਾੜਾ ਹਲੂਣ ਕੇ ਪੁੱਛਿਓ ਵੀ ਕਿੱਦਾਂ ਕੀ MLA ਦੇ ਖਿਲਾਫ ਕੀ ਬੋਲੀਏ ਦੱਸ, ਉਹਨਾਂ ਕੋਲ ਕੋਈ ਜਵਾਬ ਨਹੀਂ ਹੋਊਗਾ, ਕੋਈ ਜਵਾਬ ਨਹੀਂ ਹੋਊਗਾ ਕਿਸੇ ਕਾਂਗਰਸੀ ਦੇ ਕੋਲ ਵੀ ਆਪਾਂ ਬੋਲੀਏ ਕੀ ਕਿਸੇ ਬੰਦੇ ਦੇ ਕੋਲ। ਕਾਂਗਰਸ ਵੀ ਤੁਹਾਡੇ ਕੰਨ 'ਚ ਜ਼ਰੂਰ ਇਹ ਕਹੂਗਾ, ਜਿਹੜੇ MLA ਭੱਜਦਾ ਬੜਾ ਯਾਰ, ਸਾਰਾ ਟੱਬਰ ਹੀ ਲੱਗਾ ਹੋਇਆ ਹੈ, ਸੜਕਾਂ ਤੇ ਤੁਰੇ ਫਿਰਦੇ ਆ, ਘਰ ਗਏ ਦੀ ਗੱਲ ਵੀ ਸੁਣਦੇ ਆ, ਬਾਹਰ ਗਏ ਦੀ ਵੀ ਗੱਲ ਸੁਣਦੇ ਆ, ਟੈਲੀਫੋਨ ਵੀ ਸੁਣਦੇ ਆ, ਤੇ ਹੋਰ ਆਪਾਂ MLA ਕੋਲ ਕਰਾਉਣਾ ਵੀ ਕੀ ਆ? ਹੋਰ ਕਰਾਉਣਾ ਵੀ ਕੀ ਆ? ਜੇ ਬੀੜੀਆਂ ਸਿਗਰਟਾਂ ਵਾਲੇ, ਸ਼ਰਾਬਾਂ ਪੀਣ ਵਾਲੇ ਅੱਗੇ ਲੈ ਕੇ ਆਉਣੇ ਆ, ਫਿਰ ਤੁਹਾਡੀ ਮਰਜ਼ੀ ਆ, ਫਿਰ ਤੁਸੀਂ ਜੋ ਮਰਜ਼ੀ ਕਰਿਓ, ਤੁਹਾਨੂੰ ਖੋਲ੍ਹਿਆ ਫਿਰ। ਪਰ ਜੇ ਕਰਾਉਣੀ ਔਰ ਕਿਸੇ ਸਰਪੰਚ ਦੀ ਬਾਂਹ ਨਹੀਂ ਮਰੋੜੀ ਗਈ, ਕਿਸੇ ਸਰਪੰਚ ਦੀ। ਕੋਈ ਸਰਪੰਚ ਇਹ ਨਹੀਂ ਕਹਿ ਸਕਦਾ, ਸਾਡੇ ਇੱਥੋਂ ਕੋਈ ਕਾਂਗਰਸ ਵਾਲੇ ਵੀ ਦੋ ਚਾਰ ਜਿੱਤੇ ਹੋਣਗੇ, ਪਰ ਕਿਸੇ ਸਰਪੰਚ ਦੀ ਆਪਾਂ ਬਾਂਹ ਨਹੀਂ ਮਰੋੜੀ ਵੀ ਬਾਂਹ ਮਰੋੜ ਦਈਏ ਤਾਂ ਉਹਨੂੰ ਦੂਜੇ ਪਾਸੇ ਲਿਆਈਏ। ਕਿਸੇ ਸਰਪੰਚ ਦੀ ਆਪਾਂ ਜੁਆਇਨਿੰਗ ਵੀ ਨਹੀਂ ਕਰਾਈ, ਨਹੀਂ ਤਾਂ ਦੂਜੇ MLA ਸਭ ਤੋਂ ਪਹਿਲਾਂ ਲਿਆਓ ਜੀ, ਪਹਿਲਾਂ ਜੁਆਇਨਿੰਗ ਕਰਾਓ, ਫਿਰ ਤੁਹਾਡੇ ਕੰਮ ਹੋਣੇ। ਕਿਸੇ ਸਰਪੰਚ ਨੂੰ ਜੁਆਇਨਿੰਗ ਕਰਾਓ, ਆਪਣੀ ਮਰਜ਼ੀ ਨਾਲ ਕੋਈ ਸਰੋਪੇ ਪਾ ਗਏ ਪਾ ਗਏ, ਪਰ ਆਪਾਂ ਕਿਸੇ ਸਰਪੰਚ ਨੂੰ ਇਹ ਨਹੀਂ ਗਾ ਕਿ ਝਾੜੂ ਵਾਲੇ ਪਹਿਲਾਂ ਮਫਲਰ ਪਾਓ ਫਿਰ ਤੁਹਾਡੇ ਕੰਮ ਹੋਣਗੇ, ਕਿਸੇ ਸਰਪੰਚ ਨਾਲ। ਔਰ ਜਿੰਨੀ ਤੁਸੀਂ ਖੁੱਲ੍ਹ ਦਿਲੀ ਨਾਲ ਮੇਰੇ ਨਾਲ ਗੱਲ ਕਰ ਸਕਦੇ ਹੋ, ਕੋਈ ਵੀ ਸਰਪੰਚ ਜਾਂ ਮੈਂਬਰ ਜਾਂ ਪਿੰਡ ਵਾਸੀ ਆ, ਜਿੰਨੀ ਖੁੱਲ੍ਹ ਦਿਲੀ ਨਾਲ ਤੁਸੀਂ ਆ ਕੇ ਮੇਰੇ ਸਾਹਮਣੇ ਟੇਬਲ ਤੇ ਬਹਿ ਕੇ ਮੇਰੇ ਨਾਲ ਗੱਲ ਕਰਦੇ ਆ। ਪਿਛਲੇ MLA ਕੋਲ ਜਾ ਕੇ ਕਈਆਂ ਬੰਦਿਆਂ ਨੇ ਵੇਖਿਆ ਆਏ ਹਲੇੜ ਵਾਲੇ ਕਿ ਕੁਲਦੀਪ ਹੁਣੀ ਮੈਨੂੰ ਦੱਸਦੇ ਹੁੰਦੇ ਆਹ ਸਾਹਮਣੇ ਆ। ਬੂਹਾ ਹੀ ਨਹੀਂ ਕਹਿੰਦੇ ਖੋਲਦੇ, ਬਾਹਰ ਖੜੇ ਰਹੀਦਾ ਸੀ। ਤੇ ਜਿੱਦਾਂ ਤੁਸੀਂ ਆਪਣੇ ਪਰਿਵਾਰਕ ਤੌਰ ਤੇ ਸਾਡੇ ਨਾਲ ਗੱਲ ਕਰਦੇ ਆ, ਆਹ ਕੰਮ ਸਾਡਾ ਹੋਣ ਵਾਲਾ, ਮੇਰੀ ਮਾਂ ਵੀ ਜਿੱਦਾਂ ਸਰਪੰਚ ਸਾਡੀਆਂ ਬੀਬੀਆਂ ਨੇ ਜਿਸ ਹੱਕ ਦੇ ਨਾਲ ਮੇਰੇ ਨਾਲ ਗੱਲ ਕਰ ਸਕਦੀਆਂ, ਕਈ ਵਾਰੀ ਸਿੱਧੀਆਂ ਗੱਲਾਂ ਵੀ ਕਰ ਲੈਂਦੀਆਂ, ਪੁੱਤ ਇਦਾਂ ਕਰਨਾ, ਅਗਲੇ ਨੂੰ ਕਿਤੇ ਆਪਾਂ ਕਹਿ ਕੇ ਵੇਖਦੇ ਆ। ਮੈਨੂੰ ਕਈ ਬੰਦੇ ਟੈਲੀਫੋਨ ਤੇ ਅਮੋਤੇ ਸਿੰਘ ਹੁਣੀ ਦਾ ਆ ਦਵਿੰਦਰ ਸਿੰਘ ਹੁਣੀ ਇਦਾਂ ਹੀ ਕਹਿੰਦੇ, ਕਰਨ ਵੀਰੇ ਕਰੀ ਮਾਰਿਆ ਟੈਲੀਫੋਨ। ਦੂਜੇ MLA ਨੂੰ ਕਹਿ ਕੇ ਵੇਖਦੇ ਆ, ਮਿੱਕੀ ਕਰੀ ਫੋਨ, ਉਹਨੇ ਕਹਿਣਾ ਫੋਨ ਕੱਟ ਮੇਰਾ, ਤੂੰ ਕਿੱਦਾਂ ਮੈਨੂੰ ਮਿੱਕੀ ਕਹਤਾ, ਇਹ ਰਾਜੇ ਆ। ਇੰਨੀ ਜ਼ਰੂਰਤ ਵੀ ਨਹੀਂ ਸੀ ਕਿਸੇ ਨੂੰ ਹੱਥ ਵੀ ਮਿਲਾਉਣਾ, ਇਦਾਂ ਹੀ ਹੱਥ ਜੋੜ ਕੇ ਖੜੇ ਹੋਏ, ਇਦਾਂ ਵੋਟਾਂ ਵੀ ਪਾਈਆਂ ਹੁੰਦੀਆਂ ਸੀ ਉਹਨਾਂ ਨੂੰ, ਤੇ ਫੇਰ ਵੀ ਇਦਾਂ ਹੀ ਖੜੇ ਹੁੰਦੇ ਸੀ ਜਿੱਦਾਂ ਕੋਈ ਗਲਤੀ ਕਰ ਲਈ ਹੁੰਦੀ ਵੋਟ ਪਾ ਕੇ। ਅਸੀਂ ਕਿਸੇ ਨੂੰ ਹੱਥ ਨਹੀਂ ਜੋੜਨ ਦਿੱਤੇ। ਤੁਸੀਂ ਹੱਕ ਨਾਲ ਵੋਟਾਂ ਪਾਈਆਂ, ਹੱਕ ਨਾਲ ਤੁਸੀਂ ਜਿਤਾ ਕੇ ਭੇਜਿਆ, ਹੱਕ ਨਾਲ ਵਿਧਾਨ ਸਭਾ ਵਿੱਚ ਤੁਹਾਡੀ ਗੱਲ ਕੀਤੀ ਔਰ ਹੱਕ ਨਾਲ ਤੁਸੀਂ ਆਪਣੇ ਕੰਮ ਕਰਵਾ ਸਕਦੇ ਹੱਕ ਦੇ ਨਾਲ। ਔਰ ਇਹ ਤੁਹਾਡੀ ਪੂਰਾ 1.5 ਸਾਲ ਜਿੱਦਾਂ ਤੁਸੀਂ ਮੈਨੂੰ ਵਰਤ ਸਕਦੇ ਹੋ ਵਰਤੋ, ਜਿੱਦਾਂ ਸਾਨੂੰ ਸਾਰਿਆਂ ਨੂੰ ਵਰਤੋ, ਕਿਸੇ ਨੂੰ ਕੋਈ ਨਾ ਨਹੀਂ, ਜਿੱਦਾਂ ਤੁਸੀਂ ਆਪਣੇ ਕੰਮ ਕਰਵਾ ਸਕਦੇ ਹੋ। ਜਿੰਨੇ ਕੰਮ ਤੁਹਾਡੇ ਕੋਸ਼ਿਸ਼ ਕਰੀਦੀ ਆ ਕਿ 100% ਤੁਹਾਡੇ ਕੰਮ ਕਰੀਏ ਔਰ ਪੂਰਾ ਜ਼ੋਰ ਲਾਵਾਂਗੇ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰਾਉਣ ਵਾਸਤੇ, ਪਿੰਡਾਂ ਦੀ ਤਰੱਕੀ ਕਰਾਉਣ ਵਾਸਤੇ। ਸਿਰਫ ਇੱਕੋ ਹੀ ਸ਼ੌਂਕ ਹੈ, ਕੋਈ ਸਾਨੂੰ ਹੋਰ ਮਾੜਾ ਐਬ ਨਹੀਂਗਾ, ਸਿਰਫ ਇੱਕੋ ਹੀ ਸ਼ੌਂਕ ਹੈ ਕਿ ਆਪਣੇ ਇਲਾਕੇ ਦੇ ਵਿੱਚ ਕੰਮ ਕਰਕੇ ਦਿਖਾਉਣੇ ਆ, ਕੰਮ ਵਾਸਤੇ ਅਸੀਂ ਬਣੇ ਆ, ਕੰਮ ਕਰਾਂਗੇ। ਸੋ ਮੇਰੀ ਇਹੀ ਤੁਹਾਨੂੰ ਬੇਨਤੀ ਹੈ, ਕੋਈ ਕੁਛ ਕਹੀ ਜਾਵੇ, ਕੋਈ ਕੁਛ ਬੋਲੀ ਜਾਵੇ, ਤੁਸੀਂ ਆਪਣੇ ਬਲਾਕ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਸਾਡੇ ਉਮੀਦਵਾਰ ਜਿਹੜੇ ਜਿਹੜੇ ਵੀ ਅਸੀਂ ਤੁਹਾਨੂੰ ਦੇ ਦੇਣੇ ਆ, ਉਹਨਾਂ ਨੂੰ ਵੋਟਾਂ ਪਾਉਣੀਆਂ ਨੇ, ਜਿਤਾਉਣਾ ਵੀ 100% ਤੁਸੀਂ ਜਿੱਤਣਾ, ਕੋਈ ਦੋ ਰਾਵਾਂ ਨਹੀਂ ਗੀਆਂ, ਬਹੁਤ ਲੀਡ ਨਾਲ ਤੁਸੀਂ ਜਿੱਤਣੀਆਂ ਸਾਰੀਆਂ ਇਲੈਕਸ਼ਨਾਂ। ਕੋਈ ਬੰਦਾ ਵਹਿਮ 'ਚ ਵੀ ਨਾ ਰਵੇ ਕਿ ਕੋਈ ਇਹ ਜਿੱਤਣਾ ਨਹੀਂ ਗਾ, ਜਿੱਤਣੇ ਵੀ ਸਾਡੇ ਉਮੀਦਵਾਰ ਆ, ਪਰ ਅਸੀਂ ਪ੍ਰੇਮ ਦੇ ਨਾਲ, ਡਿਵੈਲਪਮੈਂਟ ਦੇ ਨਾਲ ਆਪਾਂ ਲੋਕਾਂ ਦੇ ਕੋਲੋਂ ਜਾ ਕੇ ਵੋਟ ਮੰਗਣੀ ਆ। ਔਰ ਮੈਂ ਸਾਰੀ ਪੰਚਾਇਤਾਂ ਦਾ ਪ੍ਰਬੰਧ ਥੋੜੇ ਘੱਟ ਕੇ ਸਾਰੇ ਜਿੰਨੇ ਤੁਸੀਂ ਪਿੱਛੇ ਖੜੇ ਹੋ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਆਪਣਾ ਸਮਾਂ ਕੱਢ ਕੇ ਆਏ ਹੋ। ਔਰ ਇਸ ਗੱਲ ਦੀ ਤੁਹਾਨੂੰ ਵਧਾਈ ਹੈ ਕਿ ਤੁਸੀਂ ਆਪਣੀਆਂ ਮੈਂਬਰ ਪੰਚਾਇਤਾਂ ਨੂੰ ਨਾਲ ਲੈ ਕੇ ਆਏ, ਸਾਰੇ ਸਰਪੰਚ ਆਏ ਸਾਰੇ ਕਿ ਨਹੀਂ ਆਏ? ਔਰ ਜਿਹੜਾ ਨਹੀਂ ਆਇਆ ਆਪਾਂ ਸਟੇਜ ਤੋਂ ਬੋਲ ਦੇਣਾ ਕਿ ਇਕੱਲਾ ਹੀ ਆਇਆ, ਅਗਲੀ ਵਾਰੀ ਉਹ ਨਾਲ ਲੈ ਕੇ ਆਊਗਾ। ਸੋ ਸਾਰੇ ਮੈਂਬਰ ਪੰਚਾਇਤ ਵੀ ਆਏ ਆ, ਨਹੀਂ ਤਾਂ ਅੱਗੇ ਸਰਪੰਚ ਇਦਾਂ ਜੇਲ੍ਹ 'ਚ ਚੈੱਕ ਪਾ ਕੇ ਲੈ ਜਾਂਦਾ ਸੀ, ਦੱਸਦਾ ਵੀ ਨਹੀਂ ਕਿਹਨੂੰ ਮਿਲੇ, ਕਿਹਦੇ ਵਾਸਤੇ ਮਿਲੇ, ਉਹ ਕਹਿੰਦਾ ਕੋਈ ਨਹੀਂ, ਪਤਾ ਨਹੀਂ ਕਿਹੜਾ ਕਿਹੜਾ ਹੋਣਾ। ਪੰਚਾਇਤਾਂ ਨੂੰ ਵੀ ਬਰਾਬਰ ਦਾ ਹੱਕ ਆ, ਜਿੱਦਾਂ ਦਾ ਸਰਪੰਚ ਆ ਉਦਾਂ ਦੀ ਪੰਚਾਇਤਾਂ ਨੇ, ਉਦਾਂ ਹੀ ਮੈਂਬਰ ਨੇ, ਉਹਨਾਂ ਦਾ ਵੀ ਬਰਾਬਰ ਦਾ ਇੱਜ਼ਤ ਮਾਨ ਸਤਿਕਾਰ ਹੋਣਾ ਚਾਹੀਦਾ ਸੀ। ਇਸ ਕਰਕੇ ਸਾਰਿਆਂ ਨੂੰ ਬਰਾਬਰ ਬੁਲਾਈਦਾ, ਕੋਈ ਇਕੱਠ ਕਰਨ ਦਾ ਸ਼ੌਂਕ ਨਹੀਂਗਾ ਕਿ ਅਸੀਂ ਇਕੱਠ ਕਰਕੇ ਚੈੱਕ ਵੰਡਣੇ ਆ। ਅਸੀਂ ਕਹਿੰਦੇ ਵੀ ਸਾਰੇ ਆਉਣ, ਪੰਚਾਇਤਾਂ ਨੂੰ ਵੀ ਮੈਂਬਰਾਂ ਨੂੰ ਵੀ ਪਤਾ ਲੱਗੇ ਵੀ ਆਪਾਂ ਵੀ ਇਹ ਲੋਕਾਂ ਦੇ ਦੁਆਰਾ ਚੁਣੇਗੇ, ਵੋਟਾਂ ਦੇ ਨਾਲ ਅਸੀਂ ਬਣੇ ਹਾਂ। ਉਹਨਾਂ ਨੂੰ ਬਰਾਬਰ ਅਸੀਂ ਇੱਜ਼ਤ ਮਾਨ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜੇ ਕੋਈ ਕਮੀ ਪੇਸ਼ੀ ਰਹਿ ਗਈ ਆ ਤਾਂ ਉਹਦੇ ਵਾਸਤੇ ਅਸੀਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਹੁਣ ਅਸੀਂ ਬਾਰੋ ਬਾਰੀ ਸਾਰੀਆਂ ਪੰਚਾਇਤਾਂ ਨੂੰ ਸੱਦ ਕੇ ਤੇ ਜਿਹੜੇ ਚੈੱਕ ਆ ਉਹ ਦੇਣੇ ਆ। ਸੋ ਜਿਹੜੇ ਆ ਕੋਈ ਪੰਚਾਇਤਾਂ ਨੂੰ ਘੱਟ ਮਿਲਣਗੇ, ਨਿਰਾਸ਼ ਨਾ ਹੋਇਓ, ਤੁਸੀਂ ਮੈਨੂੰ ਫੋਨ ਦੇ ਉੱਤੇ ਦੱਸ ਦਿਓ ਵੀ ਸਾਨੂੰ ਘੱਟ ਮਿਲੇ ਆ, ਇੱਥੇ ਨਾ ਘੁਸਰ ਮੁਸਰ ਕਰਦੇ ਸ਼ੁਰੂ ਵੀ ਇਹ ਸਾਨੂੰ ਮਿਲੇ ਨਹੀਂਗੇ, ਮੈਨੂੰ ਟੈਲੀਫੋਨ ਤੇ ਦੱਸ ਦਿਓ ਜਾਂ ਮੈਨੂੰ ਮਿਲ ਕੇ ਦੱਸ ਦਿਓ, ਸਾਰਿਆਂ ਦਾ ਘਾਟਾ ਵਾਧਾ ਪੂਰਾ ਕਰ ਦੇਣਾ।
ਸਾਰਿਆਂ ਨੂੰ ਦਵਾਂਗੇ, ਕਿਸੇ ਨੂੰ ਕੋਈ ਪੱਖਪਾਤ ਨਹੀਂ ਕਰਾਂਗੇ, ਸਾਰਿਆਂ ਨੂੰ ਦਵਾਂਗੇ। ਉਹ ਗਿਲਜੀਆਂ ਵਾਲੇ ਤੁਸੀਂ ਤਾਂ ਐਵੇਂ ਹੀ ਕਰਦੇ ਰਹੇ, ਤੁਹਾਡੇ ਪਿੰਡ ਦਾ ਤੇ ਮੰਤਰੀ ਸੀਗਾ।
ਦੋ, ਇੱਕ ਨਹੀਂ ਦੋ।
ਇਹਨਾਂ ਦੇ ਪਿੰਡ ਜਾ ਕੇ ਆਇਓ ਕਿਤੇ ਗਿਲਜੀਆਂ, ਇੱਕ ਵਾਰੀ ਕਿਸੇ ਨੂੰ ਮੌਕਾ ਮਿਲ ਜਾਏ। ਸਭ ਤੋਂ ਜ਼ਿਆਦਾ ਬੇੜਾ ਗਰਕ ਇਹਨਾਂ ਦਾ ਹੀ ਹੋਇਆ ਉੱਥੇ। ਸਭ ਤੋਂ ਜ਼ਿਆਦਾ ਮਤਲਬ ਡਿਵੈਲਪਮੈਂਟ ਜਿਹੜੀ ਕਿਤੇ ਹੋਈ ਨਹੀਂ ਗੀ, ਉਹ ਪਤਾ ਨਹੀਂ ਕਿਹਨੂੰ ਚੀਜ਼ਾਂ ਨੂੰ ਵੋਟਾਂ ਪਾਉਂਦੇ ਰਹੇ। ਔਰ ਮੈਂ ਸੱਚੀ ਗੱਲ ਤੁਹਾਨੂੰ ਦੱਸਾਂ, ਮੈਂ ਇਹ ਤੁਹਾਡਾ ਪਿੰਡ ਜਦੋਂ ਪਹਿਲੀ ਵਾਰੀ 5 ਲੱਖ ਦਾ ਚੈੱਕ ਦੇਣ ਗਿਆ ਨਾ, ਜਦੋਂ ਮੈਂ ਅੰਦਰ ਵੜਿਆ ਪਿੰਡ 'ਚ ਗਿਲਜੀਆਂ 'ਚ, ਮੈਨੂੰ ਹੋਇਆ ਯਾਰ, ਮੈਂ ਕਿਹਾ ਇਹ ਪਿੰਡ ਯਾਰ ਮੰਤਰੀ ਦਾ ਪਿੰਡ ਆ, ਤਿੰਨ ਚਾਰ ਕਿੰਨੀ ਵਾਰੀ ਜਿੱਤਿਆ ਉਹ? ਚਾਰ ਵਾਰੀ MLA ਬਣ ਗਿਆ, ਪਿੰਡ ਦਾ ਇੰਨਾ ਮਾੜੇ ਹਾਲਾਤ। ਫਿਰ ਮੇਰੇ ਮਨ 'ਚ ਆਇਆ, ਭਰਾ ਪਹਿਲਾਂ MLA ਦੇ ਆਲੇ ਦੁਆਲੇ ਦੇ 20, 25, 30 ਪਿੰਡ ਆ ਜਿਹੜੇ ਉਹ ਸੋਹਣੇ ਬਣਨੇ ਚਾਹੀਦੇ ਆ, ਘੱਟੋ ਘੱਟ ਉਹਨਾਂ ਨੂੰ ਤਾਂ ਪਤਾ ਲੱਗੇ ਯਾਰ ਅਸੀਂ MLA ਦੇ ਗੁਆਂਢ ਸੀਗੇ, ਸਾਡੀ ਤਾਂ ਤਰੱਕੀ ਹੋਈ ਆ। ਸੋ ਇਸ ਕਰਕੇ ਅਸੀਂ ਪਹਿਲਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਸਹੂਲਤਾਂ ਆ, ਚਾਹੇ ਦੁੱਗਰੀ ਆ, ਚਾਹੇ ਬੋਦਲਾ, ਝਿੰਗੜਾ, ਬੇਰਛਾ, ਛਾਉਣੀ ਆ, ਚਾਹੇ ਇੱਧਰ ਸੱਗਲਾ ਆ, ਉਹ ਸੱਗਲਾਂ ਵਾਲੇ ਮੇਰੇ ਨਾਲ ਨਾਰਾਜ਼ ਹੁੰਦੇ ਸੀਗੇ, ਕਹਿੰਦੇ ਜਦੋਂ ਜਹਾਜ਼ ਚੜ੍ਹਦਾ ਦਸੂਹੇ ਤੋਂ ਸਿੱਧੇ ਪੰਨਵਾ ਜਾ ਕੇ ਉਤਰ ਜਾਂਦਾ, ਸੱਗਲਾਂ ਵਿੱਚੋਂ ਗਾਇਬ ਹੀ ਹੋ ਜਾਂਦਾ। ਹੁਣ ਅਸੀਂ ਸੱਗਲਾਂ ਨੂੰ ਗਰਾਊਂਡ ਬਣਾ ਕੇ ਦੇਣ ਲੱਗੇ ਆ, ਹੋਰ ਵੀ ਗ੍ਰਾਂਟ ਦਿੱਤੀ ਉਹਨਾਂ ਨੂੰ। ਸੋ ਸਾਰੀਆਂ ਚੀਜ਼ਾਂ ਅਸੀਂ ਪਿੰਡਾਂ ਦੇ ਵਿੱਚ ਪੂਰੀਆਂ ਕਰਨੀਆਂ ਨੇ। ਸੋ ਆਪਾਂ ਵਾਰੋ ਵਾਰੀ ਹੁਣ ਪਿੰਡਾਂ ਦੇ ਨਾਮ ਲੈਣੇ ਆ। ਪੰਚਾਇਤ ਔਰ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਲੀਡਰ ਆ, ਉਹ ਵੀ ਜ਼ਰੂਰ ਨਾਲ ਆ ਕੇ ਤੇ ਪੰਚਾਇਤ ਦੇ ਨਾਲ ਚੈੱਕ ਲਓ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਣੇ ਚੈੱਕ ਲੈ ਕੇ 2-4 ਦਿਨਾਂ 'ਚ ਹੀ ਆਪਣੇ ਪਿੰਡਾਂ ਦੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਕਰਿਓ। ਪਾਰਟੀਬਾਜ਼ੀ ਤੋਂ ਉੱਪਰ ਉੱਠ ਜਾਓ, ਭਾਈਚਾਰਕ ਸਾਂਝ ਬਣਾ ਕੇ ਰੱਖੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰਣਾਮ, ਨਮਸਕਾਰ, ਧੰਨਵਾਦ।